ਇਹ ਬਹੁਤ ਹੀ ਜ਼ਿਆਦਾ ਖੰਡਰ ਬਣਿਆ ਹੋਇਆ ਸੀਗਾ।
ਹਾਂਜੀ ਹਾਂਜੀ।
ਇਹ ਥੱਲਿਓਂ ਬੇਸ ਤੋਂ ਹੀ ਲਿਆਏ ਆ, ਥੱਲੇ ਚੱਕ ਕੇ। ਜਿਹੜੀ ਪਰਲੀ ਤੁਹਾਨੂੰ ਉੱਚੀ ਮੰਜ਼ਲ ਦਿਸ ਰਹੀ, ਉਹੀ ਉਹੀ ਖੜੀ ਸੀ।
ਦਿਖਾਈ ਰਹੀ ਹੈ। ਹੂੰ ਹੂੰ।
ਪਰਲੇ ਪਾਸੇ ਥੱਲਿਓਂ ਬੇਸ ਤੋਂ ਲਗਾਏ ਆ, ਬੇਸਮੈਂਟ ਤੇ ਲੈਂਟਰ ਪੈ ਚੁੱਕਾ ਆ, ਇੱਕ ਮੰਜ਼ਲ ਤੇ ਲੈਂਟਰ ਪੈ ਚੁੱਕਾ ਆ।
ਹੂੰ ਹੂੰ। ਅੱਛਾ, ਕੰਮ ਚੱਲ ਰਿਹਾ ਅੰਦਰ।
ਹਾਂ, ਚੱਲ ਰਿਹਾ, ਚੱਲ ਸਾਰਾ ਇੱਕ ਤੇ ਪੂਰਾ ਲੈਂਟਰ ਪੈ ਗਿਆ ਆ।
ਅੱਛਾ, ਠੀਕ ਹੈ।
ਹੁਣ ਤੇ ਦੂਜੀ ਮੰਜ਼ਲ ਦੀਆਂ ਦੀਵਾਰਾਂ ਚੱਕੀਆਂ ਜਾ ਰਹੀਆਂ।
ਕੀ ਅ, ਮਹਿੰਦਰ ਸਿੰਘ ਜੀ ਉਹੀ ਦੇਖਦੇ ਹੋਗੇ ਜੋ ਪਹਿਲੀ ਤਸਵੀਰ ਦਿਖਾਈ ਦਿੰਦੀ?
ਇਹ ਬਿਲਕੁਲ ਸੇਮ ਜਿਹੜੀ ਆ ਉਹ ਲੈ ਕੇ ਨਾ ਅਕਾਲ ਪੁਰਖ ਦਾ ਆਸਰਾ ਤੇ ਫਾਊਂਡੇਸ਼ਨ ਜਿਹੜੀ ਆ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਪੰਜਾਬ, ਇਹ ਸਾਰੇ ਸੇਵਾਦਾਰ ਰਲ ਕੇ ਕਰ ਰਹੇ ਆ ਤੇ ਇਹਦਾ ਗੁਰੂ ਸਾਹਿਬ ਆਪ ਕਰਾ ਰਹੇ ਆ।
ਉਹ ਦੇਖੋਗੇ। ਸਰਦਾਰ ਮਹਿੰਦਰ ਸਿੰਘ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਉਹ ਸਾਰਾ ਕਾਰਜ ਕਰਾ ਰਹੀ ਹੈ।
ਸਾਰਾ ਉਹ ਕਰ ਜੇ ਸਾਰੇ ਮੈਂਬਰ ਸਾਡੇ।
ਕਿਸੇ ਸੰਤ ਮਹਾਂਪੁਰਖ, ਸਾਡੀ ਸਤਿਕਾਰਯੋਗ ਐਸਜੀਪੀਸੀ ਦਾ ਕੋਈ ਖਾਸ ਯੋਗਦਾਨ
ਨਾ ਨਾ, ਉਹ ਤੇ ਮੈਂ ਤੇ ਦੇਖੋ ਦੁਕਾਨ ਤੇ ਮੈਂ ਕਿਸੇ ਦਾ ਇਹ ਕੰਟਰੋਵਰਸੀ ਨਹੀਂ ਪੈਂਦਾ, ਮੈਂ ਕਿਸੇ ਦਾ ਨਾ ਇਹਨੂੰ ਮੈਂ ਕਿਸੇ ਨੂੰ ਦੋਸ਼ੀ ਠਹਿਰਾਉਣਾ, ਕਿਉਂਕਿ ਜ਼ਮਾਨਾ ਹੀ ਦੋਸ਼ੀ ਹੈ, ਕਿਉਂਕਿ ਲੋਕ ਜ਼ਮਾਨੇ ਦੇ ਮੁਤਾਬਕ ਚੱਲਦੇ ਆ, ਪਰ ਲੋਕਾਂ ਨੇ ਜ਼ਮਾਨਾ ਬਦਲਣਾ ਹੁੰਦਾ।
ਨਹੀਂ ਤਾਂ? ਹੂੰ, ਬਿਲਕੁਲ ਜੀ।
ਅਸੀਂ ਕਿਤੇ ਨਾ ਕਿਤੇ ਉੱਥੇ ਕੁਤਾਹੀ ਕੀਤੀ, ਸਾਰਿਆਂ ਨੇ ਕੀਤੀ ਆ,
ਹੂੰ, ਕਿਤੇ ਨਾ ਗਲਤੀਆਂ ਹੋਈਆਂ। ਹਾਂ
ਕਿਤੇ ਹੋਈਆਂ ਉਹ, ਪਰ ਉਹਦੇ ਵਿੱਚ ਬਹੁਤ ਕੁਛ ਅਸੀਂ ਪੱਥਰ ਦੇ ਓਹਲੇ ਇਤਿਹਾਸ, ਸਿੱਖ ਇਤਿਹਾਸ ਨੂੰ ਲੁਕੋ ਦਿੱਤਾ।
ਹਾਂ, ਹਾਵ ਭਾਵ ਦੱਸਦੇ ਆ ਤੁਹਾਡੇ ਕਿ ਅਸੀਂ ਗਲਤੀਆਂ ਅਹਿਸਾਸ ਹੁੰਦਾ ਅੱਜ ਸਾਨੂੰ ਸਾਨੂੰ ਫਿਰ।
ਤੇ ਅਸੀਂ ਇਹ ਚਾਹੁੰਦੇ ਹਾਂ ਉਹ ਗਲਤੀਆਂ ਦਾ ਖਮਿਆਜਾ ਜਿਹੜਾ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਆ, ਉਹ ਉਹ ਉਹਨਾਂ ਤੋਂ ਜਿਹੜੀ ਸਾਨੂੰ ਸਿੱਖਿਆ ਮਿਲਣੀ ਸੀ।
ਹਾਂ
ਕੁਝ ਸੰਕੇਤ ਜਿਹੜੇ ਹੁੰਦੇ ਨੇ, ਇੱਕ ਤਾਂ ਕੋਈ ਲਿਖ ਕੇ ਇਤਿਹਾਸ ਹੁੰਦਾ, ਕੁਝ ਬੋਲ ਕੇ ਇਤਿਹਾਸ ਹੁੰਦਾ, ਕੁਝ ਜਿਹੜੇ ਸੰਕੇਤ ਖੜੇ, ਸੰਕੇਤਾਂ ਨੂੰ ਖੜੇ ਰੱਖਣਾ ਬਹੁਤ ਜ਼ਰੂਰੀ ਆ।
ਹਾਂ ਹਾਂ
ਅੱਜ ਤੁਸੀਂ ਤੀਰ ਦਾ ਨਿਸ਼ਾਨ ਹੈ ਨਾ ਕਿ ਇੱਧਰ ਰਸਤਾ ਜਾਣ ਦਾ ਰਸਤਾ ਇੱਧਰ ਹੈ, ਉਹ ਸੰਕੇਤ ਦਿੰਦਾ ਇਤਿਹਾਸ ਦੀ।
ਹਾਂ, ਪਤਾ ਲੱਗਦਾ ਸਾਨੂੰ ਕਿ ਕਿੱਧਰ ਜਾ ਰਹੇ ਹੋ ਤੁਸੀਂ।
ਇਹ ਇਮਾਰਤ ਜਿਹੜੀ ਹੈ ਸੰਕੇਤ ਦੇ ਰਹੀ ਤੁਹਾਡੇ ਇਤਿਹਾਸ ਦੀ ਕਿ ਦੀਵਾਨ ਟੋਡਰ ਮੱਲ ਕੌਣ ਸੀ, ਇਹ ਹਵੇਲੀ ਕਿਹਦੀ ਹੈ। ਇਸ ਲਈ ਇਹ ਹਵੇਲੀ ਦਾ ਤਿਆਰ ਹੋਣਾ ਇਤਿਹਾਸ ਦੀ ਉਸਾਰੀ ਹੈ, ਨਾ ਕਿ ਕੋਈ ਇਹ ਕਿਸੇ ਦੀ ਕੋਈ ਪਰਸਨਲ ਆ, ਇੱਕ ਇਤਿਹਾਸ ਦੀ ਉਸਾਰੀ ਹੋ ਰਹੀ ਹੈ। ਇਤਿਹਾਸ ਦੀ ਉਸਾਰੀ ਕਰਨ ਲਈ ਇਹ ਫਾਊਂਡੇਸ਼ਨ ਦੀ ਸੇਵਾ ਗੁਰੂ ਮਹਾਰਾਜ ਨੇ ਲਾਈ ਆ ਵੀ ਇਹ ਉਸੇ ਤਰ੍ਹਾਂ ਦੀ ਬਣੂਗੀ, ਉਹੀ ਇੱਟ ਲੱਗ ਰਹੀ ਹੈ।
ਸਾਡੀਆਂ ਸਿਰਮੌਰ ਸੰਸਥਾਵਾਂ ਤੋਂ ਸਹਿਯੋਗ ਮਿਲ ਰਿਹਾ ਤੁਹਾਨੂੰ ਫਿਰ ਨਾਲ ਨਾਲ?
ਇਹ ਸਹਿਯੋਗ ਇੱਦਾਂ ਹੈ ਵੀ ਅਸੀਂ ਇੱਕ ਤਾਂ ਉਗਰਾਹੀ ਨਹੀਂ ਕਰ ਰਹੇ।
ਅੱਛਾ
ਤੁਸੀਂ ਇਹ ਦੇਖੋਗੇ ਅਸੀਂ ਇਹ ਬੈਰੀਕੇਡ ਲਾਤਾ ਸਟੇਜ ਤੇ ਆ ਕੇ ਲਾਗੇ ਕੋਈ ਪੈਸਾ ਨਾ ਰੱਖ ਜਾਵੇ, ਕਿਤੇ ਟੋਕਰੀ ਕੋਈ ਟੋਕਰੀ ਨਹੀਂ ਮਿਲੂਗੀ, ਕਿਤੇ ਕੋਈ ਉਗਰਾਹੀ ਨਹੀਂ।
ਅੱਛਾ, ਕੋਈ ਸੇਵਾ ਨਹੀਂ ਚੱਲਦੀ? ਬਿਲਕੁਲ ਨਹੀਂ, ਕੋਈ ਨਹੀਂ ਦਿਖੀ ਜੀ।
ਕੋਈ ਲੱਖਾਂ ਸੰਗਤ ਇੱਕ ਲੱਖ ਤੋਂ ਉੱਤੇ ਰੋਜ਼ਾਨਾ ਵਿਜ਼ਿਟ ਕਰ ਰਹੀ ਹੈ, ਇੱਕ ਦਸ ਪੈਸੇ ਵੀ ਕੋਈ ਕਹੇ ਨਹੀਂ ਕਿਸੇ ਤੋਂ ਕੋਈ ਲੈ ਜਾਏ ਨਹੀਂ।
ਅੱਛਾ ਹੂੰ,
ਇਹ ਫਾਊਂਡੇਸ਼ਨ ਦੇ ਮੈਂਬਰ ਜਿਹੜੇ ਆ ਉਹ ਰਲ ਮਿਲ ਕੇ ਸ਼ੁਰੂਆਤ ਉਹਨਾਂ ਨੇ ਕਰ ਦਿੱਤੀ।
ਅੱਛਾ,
ਉਹ ਜਿੱਡੇ ਜਿੱਡੇ ਦੀਵਾਨ ਟੋਡਰ ਮੱਲ ਸੀ ਓਡੇ ਓਡੇ ਦਾਨੀ ਮਿਲ ਗਏ। ਅਜੇ ਸਾਡੇ ਕੋਲ ਇੱਕੋ ਹੀ ਪਰਿਵਾਰ, ਸੰਧੂ ਪਰਿਵਾਰ ਅਮਰੀਕਾ ਚੋਂ ਮਿਲਿਆ, ਜਿਹਨੂੰ ਬਦਾਮਾਂ ਦੇ ਬਾਦਸ਼ਾਹ ਕਹਿੰਦੇ ਆ।
ਵਾਹ ਜੀ ਵਾਹ।
ਇੱਕੋ ਹੀ ਪਰਿਵਾਰ ਨੇ ਅਜੇ ਕਿਹਾ ਵੀ ਮੈਂ ਸੌ ਕਰੋੜ ਲੱਗੇ ਅਸੀਂ ਲਾਵਾਂਗੇ।